ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈ ਜੀ 27 ਮਾਰਚ, ਦਿਨ ਵੀਰਵਾਰ ਹੈ, ਸਾਲ 2025 ਹੈ। ਸ਼ਾਮ ਦੇ 5:15 ਵਜੇ ਦਾ ਟਾਈਮ ਹੋ ਗਿਆ ਤੇ ਮੈਂ ਇੱਥੇ ਆਇਆ ਹਾਂ ਜੀ Mohali ਦੇ ਵਿੱਚ। ਇੱਥੇ ਗੁਰਦੁਆਰਾ ਸਾਹਿਬ ਦੇ ਆਪਾਂ ਬਾਹਰ ਖੜੇ ਹਾਂ, Gurudwara Mata Sundar Kaur ji. ਤੇ ਜਿਹੜਾ ਗੁਰਦੁਆਰਾ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਸਾਹਿਬ ਦਾ ਜਿਹੜਾ ਆਪਾਂ ਇਤਿਹਾਸ ਪਤਾ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇੱਥੇ ਸਾਹਮਣੇ ਬੋਰਡ ਵੀ ਲੱਗਿਆ ਹੋਇਆ ਜੀ ਤੇ ਇੱਥੇ ਲਿਖਿਆ ਹੋਇਆ ਇਤਿਹਾਸਕ Gurudwara Mata Sundar Kaur ji. ਇਸ ਸਾਈਡ ਦਈ ਹੋਈ ਹੈ ਡਾਇਰੈਕਸ਼ਨ। ਤੇ ਸਾਹਮਣੇ ਜਿਹੜਾ ਇਹ ਰੋਡ ਹੈ ਜੀ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਨੂੰ ਨਿਕਲ ਜਾਂਦਾ ਹੈ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਸੈਕਟਰ 70 Mohali ਦੇ ਵਿੱਚ ਬਣਿਆ ਹੋਇਆ ਹੈ। ਇਹ ਗੁਰਦੁਆਰਾ ਸਾਹਿਬ ਦਾ ਇੱਥੇ ਗੇਟ ਲੱਗਿਆ ਹੋਇਆ ਤੇ ਉੱਪਰ ਗੁਰਦੁਆਰਾ ਸਾਹਿਬ ਦਾ ਨਾਮ ਲਿਖਿਆ ਹੋਇਆ Gurudwara Mata Sundar Kaur ji. ਬਾਕੀ ਹੁਣ ਆਪਾਂ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਸੈਕਟਰ 70 Mohali ਦੇ ਵਿੱਚ ਬਣਿਆ ਹੋਇਆ ਹੈ। ਸੈਕਟਰ 70 Mohali ਦੇ ਜਿਹੜੇ ਫਲੈਟ ਹੈ, ਉਹਨਾਂ ਦੀ ਬੈਕ ਸਾਈਡ ਤੇ ਇਹ ਬਣਿਆ ਹੋਇਆ ਹੈ। ਤੇ ਇੱਕ ਇੱਥੇ ਇਹਦੇ ਨੇੜੇ ਟਾਵਰ ਵੀ ਬਣਿਆ ਹੋਇਆ ਹੈ, ਟਾਵਰ ਦੀ ਬੈਕ ਸਾਈਡ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ। ਇਸ ਦਰਵਾਜ਼ੇ ਰਾਹੀਂ ਆਪਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰੀ ਹੈ ਤੇ ਸਾਰੀ ਇਹ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਕਰੀ ਹੋਈ ਹੈ। ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ। ਤੇ ਇਹ ਜਿਹੜਾ ਨਿਸ਼ਾਨ ਸਾਹਿਬ ਹੈ ਨੀਲੇ ਰੰਗ ਦਾ ਹੈ। ਇਸ ਗੁਰਦੁਆਰਾ ਸਾਹਿਬ ਤੇ ਬਾਬਾ ਬੁੱਢਾ ਦਲ ਨਿਹੰਗ ਸਿੰਘਾਂ ਦਾ ਕੰਟਰੋਲ ਹੈ। ਬਾਕੀ ਆਪਾਂ ਹੁਣ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਗੁਰਦੁਆਰਾ ਸਾਹਿਬ ਦੀ ਆਪਾਂ ਸਾਰੀ ਦੇਖੋ ਆ ਜਗ੍ਹਾ ਦੇਖ ਰਹੇ ਹਾਂ, ਕਾਫੀ ਖੁੱਲੀ ਜਗ੍ਹਾ 'ਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸਾਹਮਣੇ ਇਹ ਜਗ੍ਹਾ ਬਣੀ ਹੋਈ ਜੀ ਹੱਥ ਧੋਣ ਵਾਸਤੇ ਤੇ ਇਹਦੇ ਨਾਲ ਹੀ ਆਪਾਂ ਨੂੰ ਨਿਸ਼ਾਨ ਸਾਹਿਬ ਦੇ ਆਪਾਂ ਦਰਸ਼ਨ ਕਰ ਲੈਂਦੇ ਹਾਂ। ਏਕਮਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, Gurudwara Mata Sundar Kaur ji. ਬਾਕੀ ਸਾਰੀ ਜਾਣਕਾਰੀ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਆ। ਇਹ ਹੁਣ ਆਪਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇ। ਬਾਕੀ ਅੰਦਰ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੇ ਹਾਂ ਤੇ ਦਰਸ਼ਨ ਕਰਦੇ ਹਾਂ। ਸਾਹਮਣੇ ਬਣਿਆ ਹੋਇਆ ਜੀ ਦਰਬਾਰ ਸਾਹਿਬ ਤੇ ਇੱਥੇ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰੋਗਰਾਮ ਹੈ ਉਹ ਇੱਥੇ ਨੋਟ ਕੀਤੇ ਜਾਂਦੇ ਆ, ਜਿਵੇਂ ਸੰਗਰਾਂਦ, ਮੱਸਿਆ, ਪੂਰਨਮਾਸੀ, ਦਸਵੀਂ, ਗੁਰਪੁਰਬ। ਤੇ ਬਾਕੀ ਗੁਰਦੁਆਰਾ ਸਾਹਿਬ ਦਾ ਹੁਕਮਨਾਮਾ ਹੈ ਉਹ ਇਸ ਸਾਈਡ ਲਿਖਿਆ ਹੋਇਆ, ਅੱਜ ਦਾ ਸ਼੍ਰੀ ਮੁੱਖ ਵਾਕ ਅੰਗ। ਇਹ ਆਪਾਂ ਵੀਡੀਓ ਰੋਕ ਕੇ ਪੜ੍ਹ ਸਕਦੇ ਹਾਂ। ਦਿਨ ਵੀਰਵਾਰ ਹੈ ਅੱਜ ਤੇ ਤਰੀਕ ਲਿਖੀ ਹੋਈ ਹੈ। ਬਾਕੀ ਹੁਣ ਆਪਾਂ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਮੈਂ ਬਾਹਰ ਆ ਗਿਆ ਜੀ ਗੁਰਦੁਆਰਾ ਸਾਹਿਬ ਦੇ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਮਾਤਾ ਸੁੰਦਰ ਕੌਰ ਜੀ ਦੇ ਨਾਮ ਤੋਂ ਬਣਿਆ ਹੋਇਆ, ਜਿਵੇਂ ਆਪਾਂ ਉੱਪਰ ਲਿਖਿਆ ਹੋਇਆ ਦੇਖ ਰਹੇ ਹਾਂ, Gurudwara Sahib Mata Sundar Kaur ji। ਤੇ ਬਾਕੀ ਇਸ ਗੁਰਦੁਆਰਾ ਸਾਹਿਬ ਦਾ ਕਿਤੇ ਮਤਲਬ ਇਤਿਹਾਸ ਦਾ ਬੋਰਡ ਤਾਂ ਲੱਗਿਆ ਨਹੀਂ ਹੋਇਆ, ਪਰ ਇਹ ਗੁਰਦੁਆਰਾ ਸਾਹਿਬ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਸਾਹਮਣੇ ਹੁਣ ਆਪਾਂ ਜਿਹੜਾ ਇਹ ਖੂਹ ਦੇਖ ਰਹੇ ਹਾਂ ਜੀ, ਇਹ ਖੂਹ ਵੈਸੇ ਫਿਲਹਾਲ ਹੁਣ ਤਾਂ ਬੰਦ ਕਰਿਆ ਹੋਇਆ, ਪਰ ਇਹ ਪੁਰਾਣਾ ਖੂਹ ਹੈ, ਉਸ ਸਮੇਂ ਦਾ ਪੁਰਾਤਨ ਖੂਹ ਹੈ, ਮਾਤਾ ਸੁੰਦਰ ਕੌਰ ਜੀ ਦੇ ਟਾਈਮ ਦਾ ਇਤਿਹਾਸਕ ਖੂਹ ਹੈ ਇਹ। ਬਾਕੀ ਜਿਹੜਾ ਇਹ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ, ਦੋ ਇਤਿਹਾਸ ਮਿਲਦੇ ਆ ਗੁਰਦੁਆਰਾ ਸਾਹਿਬ ਦੇ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੇ ਸਾਹਮਣੇ ਉਸ ਸਾਈਡ ਨਾ ਲੰਗਰ ਹਾਲ ਬਣਿਆ ਹੋਇਆ, ਗੁਰਦੁਆਰਾ ਸਾਹਿਬ ਦੀ ਰਸੋਈ ਜਾਂ ਲੰਗਰ ਹਾਲ ਆਪਾਂ ਇਹਨੂੰ ਕਹਿ ਦਿੰਦੇ ਹਾਂ। ਇੱਥੇ ਜਦੋਂ ਕੋਈ ਪ੍ਰੋਗਰਾਮ ਹੁੰਦਾ, ਜਿਵੇਂ ਗੁਰਪੁਰਬ ਹੁੰਦੀ ਹੈ, ਸੰਗਰਾਂਦ ਹੁੰਦੀ ਹੈ ਜਾਂ ਮੱਸਿਆ, ਕੁਛ ਇਸ ਤਰ੍ਹਾਂ ਕਰਕੇ ਜਿਹੜੀ ਲੋਕਲ ਸੰਗਤ ਆਉਂਦੀ ਹੈ ਤਾਂ ਇੱਥੇ ਲੰਗਰ ਦਾ ਬਣਾਉਣ ਦਾ ਜਿਹੜਾ ਪ੍ਰਬੰਧ ਇੱਥੇ ਕੀਤਾ ਜਾਂਦਾ ਹੈ। ਇਹ ਨਿਸ਼ਾਨ ਸਾਹਿਬ ਦੇ ਨਾਲ ਹੀ ਇੱਥੇ ਇਸ ਸਾਈਡ ਬਣਿਆ ਹੋਇਆ ਹੈ। ਬਾਕੀ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਉਹ ਹੁਣ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਇਤਿਹਾਸ ਮੁਤਾਬਿਕ ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਦੋ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਸੀਗਾ ਜੀ। ਤੇ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਨਾਲ ਇੱਕ ਰਾਤ ਰੋਪੜ ਰੁਕੇ ਸੀਗੇ ਤੇ ਉਸ ਤੋਂ ਬਾਅਦ ਜਦੋਂ ਉਹ ਦਿੱਲੀ ਨੂੰ ਜਾ ਰਹੇ ਸੀਗੇ ਤਾਂ ਇਸ ਸਥਾਨ ਤੇ ਕੁਝ ਦਿਨ ਰੁਕੇ ਸੀਗੇ ਇੱਥੇ। ਤਾਂ ਇਹ ਤਾਂ ਕਰਕੇ ਜਿਹੜਾ ਇਤਿਹਾਸ ਹੈ ਮਾਤਾ ਸੁੰਦਰ ਕੌਰ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਬਾਕੀ ਦੂਜਾ ਇਤਿਹਾਸ ਇਹ ਮਿਲਦਾ ਹੈ ਕਿ ਜਦੋਂ ਬਾਬਾ ਬੰਦਾ ਬਹਾਦਰ ਨੇ ਚਪੜਚਿੜੀ ਦੀ ਜਿਹੜੀ ਜੰਗ ਲੜੀ ਹੈ ਤਾਂ ਉਸ ਸਮੇਂ ਜਿਹੜਾ ਲੰਗਰ ਪ੍ਰਸ਼ਾਦਾ ਸਾਰਾ ਇਸ ਸਥਾਨ ਤੋਂ ਤਿਆਰ ਹੋ ਕੇ ਜਾਂਦਾ ਸੀਗਾ। ਤਾਂ ਕਰਕੇ ਇਹ ਜਿਹੜਾ ਇਤਿਹਾਸਕ ਸਥਾਨ ਹੈ, ਦੋ ਇਤਿਹਾਸ ਇਹਦੇ ਮਿਲਦੇ ਹੈ। ਬਾਕੀ ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਇੱਥੇ ਕੁਝ ਅੰਬਾਂ ਦੇ ਦਰਖਤ ਵੀ ਲੱਗੇ ਹੋਏ ਹੈ ਤੇ ਉਹਨਾਂ ਦੇ ਪਿੱਛੇ ਕੁਝ ਕਮਰੇ ਬਣੇ ਹੋਏ ਹੈ। ਕੁਝ ਕਮਰੇ ਪਾਠੀ ਸਿੰਘਾਂ ਦੇ ਹੈ। ਬਾਕੀ ਇੱਥੇ ਰੁਕਣ ਦਾ, ਰਿਹਾਇਸ਼ ਦਾ ਹਲੇ ਪ੍ਰਬੰਧ ਹੈ ਨਹੀਂ, ਕਾਰ ਸੇਵਾ ਦਾ ਕੰਮ ਹਲੇ ਦੱਸਦੇ ਆ ਕਿ ਚੱਲ ਰਿਹਾ ਹੈ। ਤੇ ਬਾਕੀ ਲੰਗਰ ਦਾ ਪ੍ਰੋਗਰਾਮ ਹੈ ਜਿਹੜਾ, ਉਹ ਵੀ ਪ੍ਰਬੰਧ ਇੱਥੇ ਜਦੋਂ ਸਮਾਗਮ ਹੁੰਦਾ ਹੈ ਤਾਂ ਉਸ ਸਮੇਂ ਵੀ ਇੱਥੇ ਲੰਗਰ ਦਾ ਪ੍ਰਬੰਧ ਮਿਲ ਜਾਂਦਾ ਹੈ। ਕਿਉਂਕਿ ਇਹ ਗੁਰਦੁਆਰਾ ਸਾਹਿਬ ਜਿਹੜਾ, ਇਹਦੇ ਨੇੜਲਾ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਉਹਦੇ ਬਿਲਕੁਲ ਨੇੜੇ ਬਣਿਆ ਹੋਇਆ ਹੈ। ਤਾਂ ਜੇ ਕਦੇ ਸੰਗਤ ਉੱਥੇ ਦਰਸ਼ਨ ਕਰਨ ਲਈ ਆਉਂਦੀ ਹੈ ਤਾਂ ਇਹ ਸਥਾਨ ਦੇ ਵੀ ਦਰਸ਼ਨ ਕਰ ਸਕਦੀ ਹੈ, ਕਿਉਂਕਿ 1 ਕਿਲੋਮੀਟਰ ਤੋਂ ਵੀ ਘੱਟ ਫਾਸਲੇ ਤੇ ਇਹ ਗੁਰਦੁਆਰਾ ਸਿੰਘ ਸ਼ਹੀਦਾਂ ਵਾਲੇ ਸਥਾਨ ਤੋਂ ਬਣਿਆ ਹੋਇਆ ਹੈ। ਬਾਕੀ ਹੁਣ ਮੈਂ ਵਾਪਸ ਬਾਹਰ ਮੇਨ ਗੇਟ ਤੇ ਆ ਗਿਆ ਤੇ ਇਸ ਸਾਈਡ ਬਣੇ ਹੋਏ ਜੀ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਉਸ ਸਾਈਡ ਤੋਂ ਇਹ ਰੋਡ ਆ ਜਾਂਦਾ ਹੈ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਤੋਂ, ਤੇ ਅੱਗੇ ਜਿਹੜਾ ਇਹ ਰੋਡ ਹੈ ਖਰੜ ਨੂੰ ਕਨੈਕਟ ਹੋ ਜਾਂਦਾ ਹੈ। ਜੇ ਆਪਾਂ ਸ਼ੋਰਟਕੱਟ ਅੱਗੇ ਖਰੜ ਜਾਣਾ ਤਾਂ ਇਸ ਰੋਡ ਨੂੰ ਹੋ ਕੇ ਆਪਾਂ ਖਰੜ ਤੱਕ ਨਿਕਲ ਜਾਂਦੇ ਹਾਂ। ਗੁਰਦੁਆਰਾ ਸਾਹਿਬ ਦੇ ਗੇਟ ਦੇ ਬਾਹਰ ਇੱਥੇ ਇੱਕ ਬੈਨਰ ਲੱਗਿਆ ਹੋਇਆ ਜਿਸ ਤੇ ਜਾਣਕਾਰੀ ਦਈ ਹੋਈ ਹੈ ਪਾਕਿਸਤਾਨ ਦੀ ਕਰਤਾਰਪੁਰ ਯਾਤਰਾ ਬਾਰੇ। ਇਹ ਨੰਬਰ ਦਿਆ ਹੋਇਆ ਤੇ ਖਰਚਾ 3500 ਰੁਪਏ ਲਿਖਿਆ ਹੋਇਆ ਹੈ। ਤਾਂ ਇਹ ਆਪਣਾ ਅੱਜ ਇੱਕ ਛੋਟਾ ਜਿਹਾ ਵਲੋਗ ਵੀਡੀਓ ਸੀ ਜਿਹੜਾ ਕਿ ਆਪਾਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਹੈ। ਇਹ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਦੋ ਇਤਿਹਾਸ ਮਿਲਦੇ ਆ ਇਹਦੇ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਤੋਂ ਬਿਲਕੁਲ ਨੇੜੇ ਬਣਿਆ ਹੋਇਆ ਹੈ। ਤਾਂ ਜੇ ਕਦੇ ਆਪਾਂ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਆਏ ਤਾਂ ਇਹ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹਾਂ, ਕਿਉਂਕਿ ਬਹੁਤ ਘੱਟ ਸੰਗਤ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਪਤਾ ਹੈ। ਬਾਕੀ ਇਸ ਵੀਡੀਓ ਵਲੋਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਜੀ। ਅਗਲੀ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ ਜੀ। ਧੰਨਵਾਦ।